ਮ੍ਰਿਤ ਮੰਡਲ ਜਗ ਸਾਜਿਆ, ਜਿਉ ਬਾਲੂ ਕਰਵਾਰ। ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਮਨਾ, ਇਹ ਜਿਹੜਾ ਜਗਤ ਹੈ ਪ੍ਰਮਾਤਮਾ ਨੇ ਐਸਾ ਬਣਾਇਆ ਕਿ ਇਸ ਉੱਤੇ ਮੌਤ ਦਾ ਰਾਜ ਹੈ। ਇਹ ਇਉਂ ਹੈ ਜਿਵੇਂ ਰੇਤ ਦੇ ਬਣੇ ਹੋਏ ਘਰ ਆਦਿਕ ਹੋਣ। ਜਿੰਨਾ ਕੁਝ ਵੀ ਨਜ਼ਰ ਆ ਰਿਹਾ ਹੈ, ਸਤਿਗੁਰ ਪਾਤਸ਼ਾਹ ਕਹਿੰਦੇ ਜਿਹੜਾ ਇਹ ਜੱਗ ਹੈ ਸੰਸਾਰ ਸਾਰੇ ਦਾ ਸਾਰਾ, ਇਹ ਸਾਰੇ ਸੰਸਾਰ ਤੇ ਮੌਤ ਦਾ ਰਾਜ ਹੈ। ਇੱਕ ਦਿਨ ਮੌਤ ਨੇ ਆਉਣਾ ਹੀ ਆਉਣਾ ਹੈ। ਸਰੀਰ ਤੇਰਾ ਇਦਾਂ ਬਣਾਇਆ ਅਕਾਲ ਪੁਰਖ ਨੇ ਜਿਵੇਂ ਰੇਤੇ ਦੀਆਂ ਕੰਧਾਂ ਬਣਾਈਆਂ ਹੋਣ, ਰੇਤੇ ਦਾ ਘਰ ਬਣਾਇਆ ਹੋਵੇ, ਤੇ ਰੇਤੇ ਦਾ ਬਣਾਇਆ ਹੋਇਆ ਘਰ, ਬਣਾਈਆਂ ਹੋਈਆਂ ਕੰਧਾਂ ਕਿੰਨਾ ਕੁ ਸਮਾਂ ਕੱਟ ਸਕਦੀਆਂ ਨੇ? ਬਹੁਤੀ ਦੇਰ ਨਹੀਂ ਕੱਟਦੀਆਂ, ਆਖਰ ਨੂੰ ਉਹ ਢਹਿ ਹੀ ਜਾਂਦੀਆਂ ਹਨ। ਇਸੇ ਤਰ੍ਹਾਂ ਇਹ ਸਰੀਰ ਹੈ, ਪਾਤਸ਼ਾਹ ਕਹਿੰਦੇ ਇਹਨੇ ਵੀ ਇੱਕ ਦਿਨ ਢਾਹ ਢਹਿ ਹੀ ਜਾਣਾ ਹੈ। ਬਿਨਸਤ ਵਾਰ ਨਾ ਲਾਗਈ ਜਿਉ ਕਾਗਦ ਬੂੰਦਾਰ। ਪਾਤਸ਼ਾਹ ਕਹਿੰਦੇ ਨੇ ਭਾਈ ਜਿਵੇਂ ਮੀਂਹ ਦੀਆਂ ਕਣੀਆਂ ਨਾਲ ਕਾਗਜ਼ ਤੁਰਤ ਗਲ ਜਾਂਦੇ ਹਨ, ਤਿਵੇਂ ਹੀ ਇਹਨਾਂ ਘਰਾਂ ਦੇ ਨਾਸ ਹੁੰਦਿਆਂ ਵੀ ਚਿਰ ਨਹੀਂ ਲੱਗਦਾ ਹੈ। ਸੁਨ ਮੇਰੀ ਮਨਸਾ ਮਨੈ ਮਾਹੇ, ਸਤ ਦੇਖ ਵਿਚਾਰ। ਇਸ ਕਰਕੇ ਪਾਤਸ਼ਾਹ ਕਹਿੰਦੇ, ਹੇ ਮੇਰੇ ਮਨ ਦੇ ਫੁਰਨੇ, ਹੇ ਮੇਰੇ ਭਟਕਦੇ ਹੋਏ ਮਨ, ਧਿਆਨ ਦੇ ਨਾਲ ਸੁਣ ਲੈ ਸਤਿਗੁਰਾਂ ਦੇ ਬਚਨਾਂ ਨੂੰ, ਇਹ ਵਿਚਾਰ ਕੇ ਵੇਖ ਲੈ। ਪਾਤਸ਼ਾਹ ਕਹਿੰਦੇ ਸੱਚ ਹੈ ਕਿ ਝੂਠ ਹੈ ਸੰਸਾਰ। ਸੁਣ ਮੇਰੀ ਮਨਸਾ ਮਨੈ ਮਾਹੇ, ਸੱਤ ਦੇਖ ਵਿਚਾਰ, ਸੱਚ ਵਿਚਾਰ ਕੇ ਤੇ ਵੇਖ, ਸੋਚ ਕੇ ਤੇ ਵੇਖ। ਪਾਤਸ਼ਾਹ ਕਹਿੰਦੇ ਹੈ ਕਿ ਸਿੱਧ ਸਾਧਕ ਗਿਰਹੀ ਜੋਗੀ, ਤਜ ਗਏ ਘਰ ਬਾਰ ਰਹਾਉ। ਵੱਡੇ ਵੱਡੇ ਸਿੱਧ ਹੋਏ, ਜੋਗੀ ਹੋਏ ਸੰਸਾਰ ਤੇ, ਪਾਤਸ਼ਾਹ ਕਹਿੰਦੇ ਗਿਰਹੀ ਗ੍ਰਸਤੀ ਹੋਏ, ਤੇ ਇਹ ਸਾਰੇ ਹੀ ਮੌਤ ਆਉਣ ਤੇ ਆਪਣਾ ਸਭ ਕੁਝ ਇੱਥੇ ਹੀ ਛੱਡ ਕੇ ਇੱਥੋਂ ਤੁਰੇ ਜਾ ਰਹੇ ਨੇ। ਸਿੱਧ ਸਾਧਕ ਗਿਰਹੀ ਜੋਗੀ ਤਜ ਗਏ ਘਰ ਬਾਰ। ਪਾਤਸ਼ਾਹ ਕਹਿੰਦੇ ਜੇ ਮੌਤ ਅਟਲ ਸਚਾਈ ਨਾ ਹੁੰਦੀ, ਫਿਰ ਸਿੱਧ ਸੀ ਜਿਹੜੇ ਉਹ ਤੇ ਬੜੀਆਂ ਬੜੀਆਂ ਉਹਨਾਂ ਨੇ ਆਪਣੀਆਂ ਉਮਰਾਂ ਵਧਾਈਆਂ ਹੋਈਆਂ ਸਨ ਯੋਗ ਸਾਧਨਾ ਕਰਕੇ, ਤੇ ਉਹ ਤੇ ਇੱਥੇ ਹੀ ਰਹਿੰਦੇ, ਫਿਰ ਜਾਂਦੇ ਹੀ ਨਾ ਵਾਪਸ, ਉਹਨਾਂ ਨੂੰ ਮੌਤ ਆਉਂਦੀ ਉਹਨਾਂ ਪਰ ਨਹੀਂ। ਮੌਤ ਅਟਲ ਸਚਾਈ ਹੈ। ਮੌਤ ਆਉਣ ਤੇ ਇਹ ਸਾਰੇ ਹੀ ਭਾਈ ਆਪਣਾ ਘਰ-ਬਾਰ ਇੱਥੇ ਹੀ ਛੱਡ ਕੇ ਤੁਰੇ ਜਾ ਰਹੇ ਹਨ। ਰਹਾਉ। ਜੈਸਾ ਸੁਪਨਾ ਰੈਨ ਕਾ, ਤੈਸਾ ਸੰਸਾਰ। ਹੇ ਮੇਰੇ ਭਟਕਦੇ ਹੋਏ ਮਨ, ਇਹ ਜਗਤ ਇਉਂ ਹੀ ਹੈ ਜਿਵੇਂ ਰਾਤ ਨੂੰ ਸੁੱਤੇ ਪਿਆਂ ਆਇਆ ਹੋਇਆ ਸੁਪਨਾ ਹੁੰਦਾ ਹੈ। ਸੁਪਨੇ ਦੀ ਤਰ੍ਹਾਂ ਸੰਸਾਰ ਹੈ। ਵਾਰ-ਵਾਰ ਸਤਿਗੁਰੂ ਜੀਆਂ ਨੇ ਕਈ ਵਾਰ ਗੁਰਬਾਣੀ 'ਚ ਸਾਨੂੰ ਉਪਦੇਸ਼ ਕੀਤਾ ਹੈ, ਕਈ ਵਾਰ ਸਮਝਾਉਣ ਦਾ ਯਤਨ ਕੀਤਾ ਹੈ, ਜਿਹੜੇ ਸੰਸਾਰ ਦੇ ਨਾਲ ਚਿੱਤ ਲਾਇਆ ਹੋਇਆ ਭਾਈ ਇਹ ਸੁਪਨਾ ਹੈ। ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਆਰ ਜਾਗਈ ਵਿਹਾਏ ਧੰਦੈ ਧਾਇਆ। ਇਹ ਤੇ ਸੁਪਨਾ ਹੈ। ਪਾਤਸ਼ਾਹ ਕਹਿੰਦੇ ਜਿਵੇਂ ਰਾਤ ਦਾ ਆਇਆ ਹੋਇਆ ਸੁਪਨਾ ਸੱਚ ਨਹੀਂ ਨਾ ਹੁੰਦਾ, ਤੇ ਉਵੇਂ ਹੀ ਇਹ ਸੰਸਾਰ ਵੀ ਸੱਚ ਨਹੀਂ ਹੈ, ਇਹ ਵੀ ਇੱਕ ਸੁਪਨਾ ਹੈ। ਅਸੀਂ ਅੱਖਾਂ ਦੇ ਨਾਲ ਆਪਣੀਆਂ ਨਾਲ ਸੰਸਾਰ ਰੂਪੀ ਸੁਪਨੇ ਨੂੰ ਵੇਖ ਰਹੇ ਹਾਂ। ਇਸ ਕਰਕੇ ਹੇ ਮੇਰੇ ਭਟਕਦੇ ਹੋਏ ਮਨ, ਇਹ ਜਗਤ ਨੂੰ ਇਉਂ ਹੀ ਜਾਣ, ਇਵੇਂ ਹੀ ਸਮਝ ਕੇ ਇੱਕ ਸੁਪਨਾ ਹੈ, ਮੈਂ ਸੁਪਨਾ ਹੀ ਵੇਖ ਰਿਹਾ ਹਾਂ। ਦ੍ਰਿਸ਼ਟ ਮਾਨ ਸਭ ਬਿਨਸੀਐ, ਕਿਆ ਦੁਖੈ ਗਵਾਰ। ਪਾਤਸ਼ਾਹ ਕਹਿੰਦੇ ਨੇ ਹੇ ਮੂਰਖ, ਜੋ ਕੁਝ ਵੀ ਤੈਨੂੰ ਦਿਸ ਰਿਹਾ ਹੈ, ਜਿੰਨਾ ਕੁਝ ਵੀ ਇਹਨਾਂ ਅੱਖਾਂ ਦੇ ਨਾਲ ਵੇਖ ਰਿਹਾ ਹੈ, ਇਹ ਸਾਰਾ ਨਾਸਵੰਤ ਹੈ। ਤੂੰ ਇਸ ਵਿੱਚ ਕਿਉਂ ਫਿਰ ਮੋਹ ਬਣਾ ਰਿਹਾ ਹੈ, ਕਿਉਂ ਇਹਦੇ ਨਾਲ ਪ੍ਰੀਤ ਪਾਈ ਹੋਈ ਹੈ? ਇਹਦਾ ਪ੍ਰੀਤ, ਇਹਦਾ ਇਹਦੀ ਪ੍ਰੀਤ, ਇਹਦਾ ਮੋਹ ਤਿਆਗ। ਇਹ ਸੁਪਨੇ ਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਸੁਪਨਾ ਜਾਣ ਸੰਸਾਰ ਨੂੰ। ਇਸ ਕਰਕੇ ਇਹ ਸੁਪਨੇ ਦਾ ਤਿਆਗ ਕਰ। ਕਹਾਂ ਸੋ ਭਾਈ ਮੀਤ ਹੈ, ਦੇਖ ਨੈਣ ਪਸਾਰ। ਪਾਤਸ਼ਾਹ ਕਹਿੰਦੇ ਨੇ ਹੇ ਮੂਰਖਾ, ਤੂੰ ਅੱਖਾਂ ਖੋਲ ਕੇ ਵੇਖ, ਤੇਰੇ ਉਹ ਭਰਾ, ਉਹ ਮਿੱਤਰ ਕਿੱਥੇ ਗਏ ਜਿਹੜੇ ਤੇਰੇ ਕੋਲੋਂ ਵਿਛੜ ਗਏ ਨੇ? ਕਿੰਨੇ ਜਾ ਰਹੇ ਨੇ ਸੰਸਾਰ ਤੋਂ? ਫਰੀਦਾ ਇਨੀ ਨੂੰ ਇਨੀ ਵੇਖਦੇ ਹਾਂ ਕੇਤੀ ਚੱਲ ਗਈ। ਕਿੰਨਾ ਸੰਸਾਰ ਤੁਰਿਆ ਜਾ ਰਿਹਾ ਹੈ, ਕਿੰਨਾ ਸੰਸਾਰ ਚਲਿਆ ਗਿਆ ਹੈ, ਇਹਨਾਂ ਅੱਖਾਂ ਨੇ ਵੇਖਿਆ। ਤੇ ਪਾਤਸ਼ਾਹ ਕਹਿੰਦੇ ਫਿਰ ਮੂਰਖਾ ਅੱਖਾਂ ਖੋਲ ਕੇ ਵੇਖ ਤਾਂ ਲੈ, ਤੂੰ ਸੰਸਾਰ ਨੂੰ ਆਪਣਾ ਸਮਝੀ ਬੈਠਾ, ਸੰਸਾਰ ਦੇ ਸੁੱਖਾਂ ਨੂੰ ਸਮਝੀ ਬੈਠਾ, ਮੇਰੇ ਸੰਸਾਰ ਦੇ ਰਿਸ਼ਤਿਆਂ ਨੂੰ ਤੂੰ ਆਪਣੇ ਸਮਝਦਾ ਹੈ। ਪਾਤਸ਼ਾਹ ਕਹਿੰਦੇ ਅੱਖਾਂ ਖੋਲ ਕੇ ਦੇਖ, ਤੇਰੇ ਉਹ ਭਰਾ, ਉਹ ਮਿੱਤਰ, ਉਹ ਕਿੱਥੇ ਗਏ ਹਨ? ਇੱਕ ਚਾਲੇ ਇੱਕ ਚਾਲ ਸਹੈ, ਸਭ ਆਪਣੀ ਵਾਰ। ਪਾਤਸ਼ਾਹ ਕਹਿੰਦੇ ਆਪਣੀ ਵਾਰੀ ਸਿਰ ਭਾਈ ਕੇ ਕਈ ਤੇ ਇੱਥੋਂ ਕੂਚ ਕਰ ਗਏ ਨੇ, ਚਲੇ ਗਏ ਨੇ, ਤੇ ਕਈ ਚਲੇ ਜਾਣਗੇ। ਸਾਰੇ ਹੀ ਜੀਵ ਆਪੋ ਆਪਣੀ ਵਾਰੀ ਤੁਰੇ ਜਾ ਰਹੇ ਨੇ, ਕੋਈ ਵੀ ਸਦਾ ਵਾਸਤੇ ਇੱਥੇ ਰਹਿਣ ਵਾਸਤੇ ਨਹੀਂ ਆਇਆ। ਸੰਸਾਰ ਜਾ ਰਿਹਾ ਹੈ। ਨਦੀਆਂ ਬਹਾਂ ਵਿਛੁੰਨੀਆਂ, ਮੇਲਾ ਸੰਜੋਗੀ ਰਾਮ। ਪਾਤਸ਼ਾਹ ਕਹਿੰਦੇ ਜਿਵੇਂ ਨਦੀਆਂ ਦਾ ਪਾਣੀ ਲੰਘ ਜਾਂਦਾ, ਵਾਪਸ ਨਹੀਂ ਆਉਂਦਾ, ਇਵੇਂ ਸੰਸਾਰ ਰੁੜਿਆ ਜਾ ਰਿਹਾ ਹੈ। ਮੌਤ ਰੂਪੀ ਜਿਹੜਾ ਦਰਿਆ ਹੈ ਆਪਣੇ ਅੰਦਰ ਰੋੜ ਕੇ ਲਿਜਾ ਰਿਹਾ ਹੈ ਸੰਸਾਰ ਨੂੰ, ਤੇ ਜਿਹੜਾ ਇੱਕ ਵਾਰੀ ਰੁੜ ਜਾਂਦਾ ਵਾਪਸ ਨਹੀਂ ਆਉਂਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜੇ ਇੱਥੋਂ ਜਾ ਚੁੱਕੇ ਨੇ ਭਾਈ, ਉਹਨਾਂ ਵੱਲ ਵੇਖਿਆ ਕਰ, ਜਿਹੜੇ ਰਹਿੰਦੇ ਨੇ ਉਹ ਵੀ ਜਾਣਗੇ। ਇੱਕ ਚੱਲ ਸੈ ਇੱਕ ਚੱਲ ਹੈ, ਇੱਕ ਚੱਲ ਸੈ ਸਭ ਆਪਣੀ ਵਾਰ। ਪਾਤਸ਼ਾਹ ਕਹਿੰਦੇ ਆਪਣੀ ਵਾਰੀ ਸਭ ਨੂੰ ਇੱਥੋਂ ਜਾਣਾ ਪੈਣਾ ਹੈ। ਜਿਨ ਪੂਰਾ ਸਤਿਗੁਰ ਸੇਵਿਆ ਸੇ ਅਸਥਿਰ ਹਰ ਦਵਾਰ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੇ ਪੂਰੇ ਗੁਰੂ ਦਾ ਆਸਰਾ ਲਿਆ ਹੈ, ਉਹ ਦਿਸਦੇ ਜਗਤ ਵਿੱਚ ਮੋਹ ਪਾਉਣ ਦੀ ਥਾਂ ਪਰਮਾਤਮਾ ਦੇ ਦਰ ਤੇ, ਪਰਮਾਤਮਾ ਦੇ ਚਰਨਾਂ ਵਿੱਚ ਟਿਕੇ ਰਹਿੰਦੇ ਨੇ। ਉਹ ਝੂਠੇ ਸੰਸਾਰ ਦੇ ਨਾਲ ਮੋਹ ਨਹੀਂ ਪਾਉਂਦੇ ਹਨ। ਜਿਨ੍ਹਾਂ ਨੂੰ ਪਾਤਸ਼ਾਹ ਨੇ, ਜਿਨ੍ਹਾਂ ਨੇ ਅਕਾਲ ਪੁਰਖ ਨੂੰ, ਆਪ ਸਮਰੱਥ ਗੁਰੂ ਨੂੰ ਆਪਣਾ ਗੁਰੂ ਬਣਾ ਕੇ ਸਤਿਗੁਰੂ ਜੀ ਦੇ ਪਾਵਨ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਜਿਨ੍ਹਾਂ ਨੇ ਗੁਰੂ ਦਾ ਆਸਰਾ ਲੈ ਲਿਆ। ਪਾਤਸ਼ਾਹ ਕਹਿੰਦੇ ਭਾਈ ਉਹ ਸੰਸਾਰ ਨਾਲ ਮੋਹ ਥੋੜ੍ਹੋ ਪਾਉਂਦੇ ਨੇ। ਫਿਰ ਜਿਨ ਪੂਰਾ ਸਤਿਗੁਰ ਸੇਵਿਆ ਸੇ ਅਸਥਿਰ ਹਰ ਦਵਾਰ। ਹਰ ਦਵਾਰ ਦਾ ਭਾਵ ਇਹ ਨਹੀਂ ਹੈ ਜਿਹੜੇ ਹਰਿਦੁਆਰ ਤੇ ਸੰਸਾਰ ਚੱਲਿਆ ਜਾ ਰਿਹਾ ਹੈ, ਤੀਰਥ ਯਾਤਰਾ ਕਰਨ ਵਾਸਤੇ ਜਾ ਰਹੇ ਹਾਂ। ਸਤਿਗੁਰੂ ਜੀ ਨੇ ਇੱਥੇ ਹਰਿਦੁਆਰ ਦਾ ਭਾਵ ਹੈ ਪਰਮਾਤਮਾ ਦਾ ਦੁਆਰਾ, ਗੁਰੂ ਦਾ ਦੁਆਰਾ। ਇਸ ਕਰਕੇ ਪਾਤਸ਼ਾਹ ਕਹਿੰਦੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਟਿਕੇ ਰਹਿੰਦੇ ਨੇ, ਗੁਰੂ ਦੇ ਦਰ ਤੇ, ਪਰਮਾਤਮਾ ਦੇ ਦਰ ਦੇ ਉੱਤੇ ਟਿਕ ਜਾਂਦੇ ਨੇ। ਭਾਵ ਕਿ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਨੇ, ਉਹਨਾਂ ਨੂੰ ਫਿਰ ਜੰਮਣਾ ਤੇ ਮਰਨਾ ਮੁੱਕ ਜਾਂਦਾ ਹੈ। ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜਦੇ ਹਨ, ਗੁਰੂ ਦੇ ਉਪਦੇਸ਼ ਨੂੰ ਕਮਾਉਂਦੇ ਹਨ, ਸੰਸਾਰ ਨੂੰ ਝੂਠਾ ਜਾਣ ਕੇ ਸੰਸਾਰ ਦੇ ਨਾਲ ਮੋਹ ਪਾਉਣ ਦੀ ਥਾਂ ਨਿਰੰਕਾਰ ਦੇ ਨਾਲ ਮੋਹ ਪਾਉਂਦੇ ਨੇ, ਨਿਰੰਕਾਰ ਦੇ ਨਾਮ ਦੇ ਵਿੱਚ ਜੁੜਦੇ ਹਨ, ਉਹਨਾਂ ਨੂੰ ਭਾਈ ਸਦਾ ਹੀ ਫਿਰ ਗੁਰੂ ਦਾ ਦੁਆਰਾ, ਪਰਮਾਤਮਾ ਦੇ ਚਰਨਾਂ ਦਾ ਆਸਰਾ ਮਿਲਦਾ ਹੈ, ਗੁਰੂ ਪਰਮਾਤਮਾ ਦੇ ਚਰਨਾਂ 'ਚ ਟਿਕੇ ਰਹਿੰਦੇ ਹਨ। ਜਨ ਨਾਨਕ ਹਰਿ ਕਾ ਦਾਸ ਹੈ, ਰਾਖ ਪੈਜ ਮੁਰਾਰ। ਤੇ ਸਤਿਗੁਰ ਪਾਤਸ਼ਾਹ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਨੇ ਕਿ ਦਾਸ ਨਾਨਕ ਤਾਂ ਪਰਮਾਤਮਾ ਦਾ ਹੀ ਸੇਵਕ ਹੈ, ਪ੍ਰਭੂ ਦੇ ਦਰ ਤੇ ਹੀ ਅਰਦਾਸ ਕਰਦਾ ਹੈ ਕਿ ਹੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ, ਮੇਰੀ ਲਾਜ ਰੱਖ। ਤੇ ਪਾਤਸ਼ਾਹ ਸਾਨੂੰ ਸਮਝਾਉਣ ਵਾਸਤੇ ਬਚਨ ਕਰਦੇ ਨੇ ਕਿ ਗੁਰੂ ਦੇ ਚਰਨਾਂ 'ਚ ਆ ਕੇ ਬੇਨਤੀ ਕਰਿਆ ਕਰ। ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ, ਵਾਹੀ ਗਏ ਕੀ ਲਾਜ ਵਸ ਗੋਬਿੰਦ ਦਾਸ ਤੁਹਾਰ।
ਪਾਤਸ਼ਾਹ ਜੀ ਕਹਿੰਦੇ ਜਦੋਂ ਗੁਰੂ ਦੇ ਚਰਨਾਂ 'ਚ ਆ ਕੇ ਨਿਮਾਣਾ ਹੋ ਕੇ ਨਿਮਰਤਾ ਦੇ ਵਿੱਚ ਬੇਨਤੀ ਕਰੇਗਾ, ਫਿਰ ਸਮਰੱਥ ਗੁਰੂ ਨੇ ਕਿਰਪਾ ਕਰਦੇ ਨੇ, ਭਾਈ ਆਪਣੇ ਚਰਨਾਂ ਨਾਲ ਜੋੜ ਦਿੰਦੇ ਨੇ। ਤੇ ਜਿਹੜੇ ਫਿਰ ਗੁਰੂ ਦੇ ਚਰਨਾਂ ਵਿੱਚ ਜੁੜਦੇ ਨੇ, ਪਾਤਸ਼ਾਹ ਕਹਿੰਦੇ ਉਹਨਾਂ ਦਾ ਜੰਮਣ ਮਰਨ ਮੁੱਕ ਜਾਂਦਾ ਹੈ। ਉਹਨਾਂ ਨੂੰ ਜੰਮਣ ਮਰਨ ਤੋਂ ਰਹਿਤ ਹੋ ਕੇ ਸਦਾ ਹੀ ਅਕਾਲ ਪੁਰਖ ਜੀ ਦੇ ਦਰ ਤੇ, ਸਦਾ ਵਾਸਤੇ ਅਕਾਲ ਪੁਰਖ ਜੀ ਦੇ ਚਰਨਾਂ ਦੇ ਵਿੱਚ ਟਿਕੇ ਰਹਿੰਦੇ ਨੇ। ਫਿਰ ਉਹਨਾਂ ਨੂੰ ਕਦੇ ਵੀ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਪ੍ਰਾਪਤ ਹੁੰਦਾ ਹੈ, ਨਾ ਜੰਮਣ ਦਾ ਨਾ ਮਰਨ ਦਾ। ਇਸ ਕਰਕੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਕਿ ਭਾਈ ਤੂੰ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਿਆ ਕਰ। ਸਤਿਗੁਰੂ ਜੀ ਦੇ ਚਰਨਾਂ 'ਚ ਜਨ ਨਾਨਕ ਹਰਿ ਕਾ ਦਾਸ ਹੈ, ਰਾਗ ਪੈਜ ਮੁਰਾਰ। ਸਤਿਗੁਰੂ ਜੀ ਅਸੀਂ ਤੇਰੇ ਚਰਨਾਂ ਦੇ ਵਿੱਚ ਆਏ ਹਾਂ, ਤੇਰੀ ਸ਼ਰਨ ਵਿੱਚ ਆਏ ਹਾਂ, ਸਾਡੀ ਹੁਣ ਲਾਜ ਰੱਖਿਓ।